ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ।
ਠੀਕ ਹੈ ਜੀ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਤੇ ਸਲਾਬਤਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਰਾ ਜਾਂਦਾ ਜੀ, ਤਿੰਨਾਂ ਦੇ ਜਾਣੀ ਵਿਚਾਲੇ ਜੇ ਪਿੰਡ ਆ ਜਾਂਦਾ ਆਪਣਾ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 70878 20605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਸਵੇਰ ਦੀ ਇਸ ਟਾਈਮ ਦੀ ਸੂਈ ਹੈ ਜੀ।
ਠੀਕ ਆ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ।
ਠੀਕ ਆ ਬਾਈ।
ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ।
ਲੇਵਾ ਕਮਾਲ ਆ ਹਨਾ ਬਾਈ?
ਹਾਂ, ਲੇਵਾ ਪੂਰੀ ਫਿਟਿੰਗ ਵਾਲਾ।
ਕਿੰਨਾ ਕੁ ਦੁੱਧ ਬਾਅਦ ਬਾਈ ਦੇ ਦੂਗੀ ਐਸਟੀਮੇਟ ਆ?
ਬਾਈ ਜੀ ਐ ਮੰਨੋ ਵੀ ਇਹਦੇ ਕੋਲੇ 15 ਲੀਟਰ ਬੋਲਾ ਹੈਗਾ।
ਠੀਕ ਆ।
ਠੀਕ ਹੈ ਜੀ। ਯਾਨੀ ਆਪਾਂ ਨੂੰ ਉਮੀਦ ਇਹਦੀ 17-18 ਲੀਟਰ ਦੀ ਹੈਗੀ।
ਓਕੇ ਬਾਈ।
ਬਾਕੀ ਬੰਦੇ ਨੇ ਬਾਈ ਜੀ ਆਪਦੀ ਸਮਝ ਨਾਲ ਤੇ ਮੂਹਰੇ ਸੇਵਾ ਸੰਭਾਲ ਦੇਖ ਕੇ ਲੈਣੀ ਹੈ ਹਨਾ।
ਸਹੀ ਹੈ ਬਾਈ।
ਠੀਕ ਹੈ ਜੀ। ਇਸ ਟਾਈਮ ਇਹਦੇ ਕੋਲੇ ਮੰਨ ਲਾ ਵੀ 15 ਕਿਲੋ ਬੋਲਾ ਜੀ, 14-15 ਕਿਲੋ ਬੋਲਾ ਐ ਤਿਆਰ ਹੈ।
ਓਕੇ ਬਾਈ। ਲੇਵਾ ਬੜਾ ਕਮਾਲ ਹਨਾ, ਬਹੁਤ ਸੋਹਣਾ ਆਰਡਰ ਤੇ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਪੂਰੀ ਫਿਟਿੰਗ ਵਾਲਾ ਆਰਡਰ ਹੈ ਜੀ। ਹਾਂਜੀ।
ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਜੀ, ਬਹੁਤ ਸੋਹਣੀ, ਸੀਲ ਠੰਡੀ, ਕੋਈ ਪੈਰ ਨਹੀਂ ਹਿਲਾਉਣਾ।
ਠੀਕ ਹੈ ਬਾਈ।
ਵਧੀਆ ਪਿਓਰ ਦੂਜਾ ਸੂਆ, ਜੇਰ ਜੱਪੇ ਦੀ ਬਿਲਕੁਲ ਸਾਫ਼ ਬੈੜ ਆਪਣੇ ਕੋਲੇ ਸੂਈ ਹੈ, ਕੋਈ ਟੈਨਸ਼ਨ ਨਹੀਂ।
ਸਹੀ ਗੱਲ। ਓਕੇ ਬਾਈ, ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ।
ਹਾਂਜੀ।
ਸੂਈ ਸਵਾਈ ਬੱਚਾ, ਕਰਮ ਵਾਲੀ ਨੇ ਬੱਚਾ ਦੇਤਾ। ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਤਿਆਰੀ ਬੈਠ ਦੀ, ਫੇਸ ਫੂਸ ਬੜਾ ਚੰਗਾ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਆ ਜਾ ਪੁੱਤ,
ਕਿਆ ਬਾਤ ਆ।
ਆ ਜਾ
ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਇਹਦਾ?
ਬਾਈ, ਮੁੱਲ ਬਿਲਕੁਲ ਜਾਇਜ਼ ਹੋਊ, ਘਾਟਾ ਵਾਧਾ ਨਹੀਂ ਹੋਣਾਗਾ।
ਓਕੇ।
ਤੇ ਬਾਈ ਜੀ ਦੇਵਾਂਗੇ 48,000 ਦੀ ਬੈੜ।
48,000 ਦੀ।
ਹਾਂਜੀ।
ਮਾਨਤਾਨ ਹੋ ਜੂ?
ਮਾਨਤਾਨ ਜਾਨੀ ਛੋੜ ਛੱਪਿਆ ਹੋਊਗਾ ਜੀ।
ਓਕੇ ਬਾਈ, 48,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਲੇਵਾ ਚੰਗਾ, ਥਣ ਚੰਗਾ, ਮੁੱਲ ਪਹਿਲਾਂ ਹੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਜੇ ਮੁੱਲ ਰੱਖਿਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ।
ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ, ਬੇਸ਼ੱਕ ਐਂ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਲਈ।
ਠੀਕ ਆ।
ਬੇਸ਼ੱਕ ਐਂ ਬਿਨਾਂ ਬੱਚੋਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂਗਾ, ਕੋਈ ਚੱਕਰ ਨਹੀਂ।
ਨਾ ਛੱਡ ਨਹੀਂ ਛੱਡਣਾ, ਨਾ ਛੱਡ ਤਾਂ ਵੀ ਕੋਈ ਚੱਕਰ ਹੀ ਨਹੀਂ।
ਬਾਕੀ ਚੋਣ ਚਾਣ ਦੇਖੋ ਜੀ, ਚੋਣ ਬਹੁਤ ਚੰਗਾ ਲੱਗਿਆ ਬੈੜ ਨੂੰ।
ਲੈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ,
ਕਿਆ ਬਾਤ ਆ ਬਾਈ।
ਬੜਾ ਸੋਹਣਾ ਚੋਣ ਲੱਗੀ ਬੈੜ ਨੂੰ।
ਚਵਾਈ ਬੜੀ ਚੰਗੀ ਹੈ ਨਾ ਬਾਈ।
ਹਾਂਜੀ।
ਲੈ ਮਗਰਲੇ ਥਣਾਂ ਦੀ ਦੇਖੋ, ਮੋਟਾ ਮੋਟਾ ਚੋਣ ਆ ਬਾਈ। ਕਿਆ ਬਾਤ ਆ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖਿਓ ਬਈ, ਕਿਆ ਬਾਤ। ਤੇ ਲੇਵਾ ਦੇਖੋ ਫੀਡਿੰਗ ਵਾਲਾ, ਕਿਆ ਬਾਤ ਆ ਬਈ। ਇਧਰੋਂ ਵੀ ਲੇਵਾ ਚੈੱਕ ਕਰ ਲਓ।
ਕੋਈ ਟੁੱਟ ਮਾਣੀ ਲੇਵਾ, ਫਿਟਿੰਗ ਵਾਲਾ ਗਾ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਸੁਭਾਅ ਦੀ ਤਾਂ ਬਾਹਲੀ ਠੰਡੀ ਹੈ ਜੀ ਬੈੜ।
ਹਾਂ, ਬਾਕੀ ਮੁੱਲ ਵੀ ਬਾਈ ਜਾਇਜ਼ ਆ।
ਬਾਕੀ ਨਿਆਣਾ ਲਾ ਚਾਹੇ ਨਾ ਲਾ, ਐ ਨਹੀਂ ਵੀ ਆਪਾਂ ਵੈਸੇ ਮਾਰਤੀ, ਨਿਆਣਾ ਲਾਉਣਾ ਲਾ ਲਾ, ਕੋਈ ਐ ਵੀ ਨਹੀਂ ਕੋਈ ਗੱਲ।
ਠੀਕ ਹੈ ਬਾਈ।
ਨਿਆਣਾ ਵੀ ਲਵਾਊ, ਕੋਈ ਚੱਕਰ ਨਹੀਂ। ਪੂਰੀ ਠੰਡੀ ਹੈ ਤਾਂ ਥੋੜੀ ਜਿਹੀ ਓਨੀ ਸਮਾਈ ਨਹੀਂ ਸੀ ਬੰਦਿਆਂ ਦੀ।
ਸਹੀ ਗੱਲ। ਸਹੀ ਹੈ ਬਾਈ।
ਜਿਹੜੇ ਹਿਸਾਬ ਨਾਲ ਨਸਲ ਬਰੀਡ ਸੀ ਬੈੜ ਦੀ।
ਸਹੀ ਹੈ।
ਚਲੋ ਆਪਾਂ ਵੀ ਉਹ ਜਾਇਜ਼ ਰੇਟ ਨੇ ਆਪਾਂ ਦੇ ਦੇਣੀ ਹੈ।
ਓਕੇ ਬਾਈ।
ਹਾਂਜੀ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਬਾਈ ਜੀ, ਪਹਿਲਾ ਸੂਆ ਵੱਛੀ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਚੌਥਾ ਦਿਨ ਹੈ ਜੀ ਸੂਈ ਨੂੰ, 3 ਦਿਨ ਹੋ ਗਏ ਜਾਨੀ ਸੂਈ ਨੂੰ।
ਬੱਚਾ ਕੀ ਹੈ ਮਗਰ?
ਇਹਦੇ ਵੱਛੀ ਹੈ ਜੀ ਮਗਰ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ।
ਹਾਂਜੀ।
ਕਿਉਂਕਿ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੇ ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਥਣ। ਚਵਾਈ ਚੁਈ ਕਿਵੇਂ ਆ ਬਾਈ ਇਹਦੀ?
ਬਹੁਤ ਸੋਹਣੀ ਚਵਾਈ ਹੈ ਜੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਬਰੀਡ ਚੰਗੀ ਆ, ਬਰੀਡ ਦੋਨੇ ਚੰਗੀਆਂ, ਗਰਮੀ ਘੱਟ ਮੰਨਣਗੀਆਂ, ਫੈਟ ਕਰਮ ਵਾਲੀ ਦੀ ਚੰਗੀ ਆ।
ਇਹ ਚੌਗੀ ਹੈ ਜੀ ਮੂੰਹੋਂ ਵੱਛੀ।
ਚਾਰ ਦੰਦ ਦੀ?
ਹਾਂਜੀ, ਚਾਰ।
ਠੀਕ ਆ ਬਾਈ, ਚਾਰ ਦੰਦ ਦਾ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਚਾਰ ਦੰਦ ਵੈੜ ਆ ਬਾਈ, ਥਣ ਲੇਵਾ ਬਹੁਤ ਚੰਗਾ।
ਲੇਵੇ ਲੂਵੇ ਦੀ ਬਾਹਲੀ ਸਾਫ ਹੈ ਜੀ ਵੱਛੀ।
ਸਹੀ ਗੱਲ ਆ ਬਾਈ।
ਯਾਨੀ ਗਾਂ ਨੂੰ ਵੀ ਬੰਦੇ ਸਮਾਈ ਵਾਲੇ ਕੋਲੇ ਚੰਗੇ ਰੁਪਈਆਂ ਦੀ ਵਧਣ ਵਾਲੀ ਚੀਜ਼ ਆ ਨਾ ਜੀ।
ਸਹੀ ਗੱਲ ਆ ਬਾਈ।
ਸਾਫ ਆ ਵੈੜ।
ਕਿਆ ਬਾਤ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਬਾਈ ਜੀ ਇਹਦੇ ਕੋਲੇ ਮੰਨ ਲਓ 11 ਕੁ ਲੀਟਰ ਮੇਰੇ ਹਿਸਾਬ ਨਾਲ ਹੁਣ ਬੌਲਾ ਤਿਆਰ ਹੈ ਇਹਦੇ ਕੋਲੇ।
ਓਕੇ।
ਜਾਣੀ ਆਪਾਂ ਨੂੰ ਇਹਦੀ 15 ਲੀਟਰ ਦੀ ਉਮੀਦ ਹੈ ਬਾਈ ਜੀ।
ਠੀਕ ਹੈ ਬਾਈ।
ਬਾਕੀ ਬੰਦੇ ਨੇ ਆਪਦਾ ਮੂਹਰੇ ਆਪਦੀ ਸਮਝ ਨਾਲ ਲੈਣੀ ਹੈ, ਜਿਹੜੀ ਚੀਜ਼ ਆਪਾਂ ਨੂੰ ਦੱਸਣੀ ਹੈ।
ਸਹੀ ਹੈ ਬਾਈ।
ਲੇਵੇ ਲੂਵੇ ਦੀ ਬਹੁਤ ਸਾਫ਼ ਵੱਛੀ ਹੈ ਜੀ।
ਸਹੀ ਗੱਲ ਆ। ਲੇਵਾ ਤਾਂ ਦੇਖ, ਲੇਵੇ ਦੀ ਫਿਟਿੰਗ ਚੈੱਕ ਕਰ, ਕਮਾਲ ਦੀ ਆ, ਬਹੁਤ ਸੋਹਣੀ ਫਿਟਿੰਗ ਆ। ਲੈ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ।
ਹਾਂਜੀ, ਧਾਰਾਂ ਮਾਰ ਕੇ ਦਿਖਾ ਦਿਓ।
ਠੰਡੀ ਬਹੁਤ ਆ ਨਾ ਬਾਈ?
ਹਾਂਜੀ, ਠੰਡੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਚਵਾਈ ਦਿਖਾਵਾਂਗੇ ਕਰਮ ਵਾਲੀ। ਥਣ ਵੀ ਚੰਗਾ ਨਾ, ਮੁੱਠੀ ਵਾਲਾ ਥਣ, ਨੇੜ ਤੋਂ ਚੈੱਕ ਕਰਵਾ ਲੈ। ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਚੋਣ ਚਾਣ ਵੇਖੋ, ਚੋਣ ਬਹੁਤ ਚੰਗਾ ਲੱਗਿਆ ਵੱਛੀ ਨੂੰ।
ਬਾਕੀ ਧਾਰਾਂ ਮਾਰ ਕੇ, ਚਵਾਈ ਬੜੀ ਚੰਗੀ ਹੈ ਨਾ ਬਾਈ?
ਹਾਂਜੀ, ਚੋਣ ਬਹੁਤ।
ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੂੰ ਕੁਛ ਨਹੀਂ। ਕਿਆ ਬਾਤ, ਚਵਾਈ ਤਾਂ ਇੱਕ ਨੰਬਰ ਆ ਬਾਈ।
ਹਾਂਜੀ, ਮਗਰਲੇ ਥਣ ਚੈੱਕ।
ਲੈ ਬਾਈ, ਮਗਰਲੇ ਥਣਾਂ ਦੇਖੋ ਚਵਾਈ, ਲੈ ਮੋਟਾ ਮੋਟਾ ਚੋਣ।
ਬਾਕੀ ਆਪਾਂ ਦਿਖਾਤਾ ਜੀ, ਸਭ ਕੁਝ ਬੰਦਾ ਦੇਖ ਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਹਾਂ, ਸਭ ਕੁਝ ਬੰਦਾ ਦੇਖ ਕੇ।
ਚਵਾਈ ਬਾਹਲੀ ਚੰਗੀ ਆ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਤੇ ਮੁੱਲ ਵੀ ਜਾਇਜ਼ ਆ।
ਬੱਚੀ ਸਾਫ ਹੀ ਬਾਹਲੀ ਹੈ ਜੀ ਵੱਛੀ।
ਕੀ ਮੁੱਲ ਰੱਖਿਆ ਬਾਈ ਸੱਚੇ ਦਾ?
ਬਾਈ ਜੀ ਦੇ ਦਾਂਗੇ 45,000 ਦੀ ਬਾਈ।
45,000 ਦੀ, ਮਾਣ ਤਾਣ ਹੋ ਜੂ ਹਨਾ?
ਹਾਂਜੀ, ਮਾਣ ਤਾਣ।
ਠੀਕ ਆ ਬਾਈ।
ਛੋੜ ਛੱਪੇ ਕਰ ਲਾਂਗੇ।
45,000 ਰੁਪਏ ਜਮਾ ਜਾਇਜ਼ ਮੁੱਲ ਆ ਬਾਈ, ਤੇ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਵੈੜ ਚੰਗੀ ਆ, ਸੂਈ ਸਵਾਈ, ਬੱਚਾ ਮਗਰ ਵੱਛੀ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।